ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੇ ਤੁਸੀਂ ਦੇਖਦੇ ਪਏ ਜੀ ਮੇਰਾ DPC Punjabi ਤੇ ਵਿੱਕੀ ਮਲਕ ਦੀ ਬਟਾਲਾ ਤੋਂ ਏਅਰਪੋਰਟ। ਤੁਹਾਨੂੰ ਦੱਸ ਦਈਏ ਕਿ ਪਿੰਡ ਗਿੱਲਾਂ ਵਾਲੀ ਨੇੜੇ ਓਵਰਟੇਕ ਕਰ ਰਹੀ ਬੱਸ ਨਾਲ ਵਾਪਰਿਆ ਹਾਦਸਾ। ਤੁਹਾਨੂੰ ਦੱਸ ਦਈਏ ਕਿ ਬੱਸ ਜਿਹੜੀ ਉਹ ਉਹ ਡੇਰੇ ਦੇ ਵਿੱਚ ਜਾ ਰਹੀ ਸੀ, ਸੰਗਤਾਂ ਨੂੰ ਲੈ ਕੇ ਸੰਗਤਾਂ ਨੂੰ ਲੈ ਕੇ ਡੇਰੇ ਦੇ ਵਿੱਚ ਜਾ ਰਹੀ ਸੀ ਤੇ ਰੇਤ ਨਾਲ ਭਰੇ ਟਰੱਕ ਜੋ ਕਿ ਪਠਾਨਕੋਟ ਤੋਂ ਅੰਮ੍ਰਿਤਸਰ ਨੂੰ ਅ, ਜਾ ਰਹੀ ਸੀ ਤੇ ਕੀ ਇੱਥੇ ਹਾਦਸਾ ਵਾਪਰਦਾ ਕਿ ਬੱਸ ਜਿਹੜੀ ਏ ਓਵਰ ਸਪੀਡ ਦੇ ਨਾਲ ਜਦੋਂ ਓਵਰਟੇਕ ਕਰਨ ਦੀ ਕੋਸ਼ਿਸ਼ ਕਰਦੀ ਹੈ ਟਰੱਕ ਨੂੰ ਤਾਂ ਇੱਕਦਮ ਜਿਹੜਾ ਆ ਬੱਸ ਜਿਹੜੀ ਏ ਜਾ ਟਕਰਾਉਂਦੀ ਏ ਡਿਵਾਈਡਰ ਦੇ ਨਾਲ ਤੇ ਡਰਾਈ- ਡਿਵਾਈਡਰ ਦੇ ਉੱਤੇ ਜਾ ਕੇ ਪਲਟ ਜਾਂਦੀ ਏ। ਜਿਹੜਾ ਅ, ਟਰੱਕ ਰੇਤ ਨਾਲ ਭਰਿਆ ਹੋਇਆ ਸੀ ਉਹਨੂੰ ਜਦੋਂ ਝਾਕਾ ਲੱਗ ਜਾਂਦਾ ਤੇ ਉਹ ਡਿੱਗ ਜਾਂਦਾ ਆ ਇੱਕ ਖੇਤਾਂ ਦੇ ਵਿੱਚ, ਨੀਵੇਂ ਕੱਚੇ ਥਾਂ ਖੇਤਾਂ ਵਾਲੀ ਸਾਈਡ ਤੇ ਜਿਹੜਾ ਆ ਟਰੱਕ ਜਿਹੜਾ ਰੇਤ ਦਾ ਭਰਿਆ ਪਲਟ ਜਾਂਦਾ ਆ। ਤੁਸੀਂ ਤਸਵੀਰਾਂ ਆਪਣੀ ਸਕਰੀਨ ਦੇ ਉੱਤੇ ਦੇਖਦੇ ਪਏ ਹੋ। ਟਰੱਕ ਵਾਲਿਆਂ ਦਾ ਜਿਹੜਾ ਨੁਕਸਾਨ ਆ ਉਹ ਕਾਫੀ ਜ਼ਿਆਦਾ ਜਿਹੜਾ ਹੋਇਆ ਲੱਗਦਾ ਪਿਆ ਆ। ਪੂਰੀ ਰੇਤ ਦੀ ਜਿਹੜੀ ਅ, ਭਰੀ ਹੋਈ ਚੈਸੀ ਉਹ ਪੂਰੀ ਪਲਟੀ ਪਈ ਹੈ ਤੇ ਬੱਸ ਦਾ ਜਿਹੜਾ ਦੱਸਿਆ ਜਾ ਰਿਹਾ ਕਿ ਕਿਸੇ ਤਰ੍ਹਾਂ ਦਾ ਕੋਈ ਵੀ ਜਿਹੜਾ ਆ ਜਾਨੀ ਨੁਕਸਾਨ, ਸਵਾਰੀਆਂ ਸੀ, ਸੰਗਤ ਵਿੱਚ ਸੀ, ਪਰ ਕਿਹਾ ਜਾ ਰਿਹਾ ਆ ਕਿ ਇੱਥੇ ਕਿਸੇ ਤਰ੍ਹਾਂ ਦੀ ਸੰਗਤ ਦਾ ਕੋਈ ਵੀ ਨੁਕਸਾਨ ਨਹੀਂ ਹੋਇਆ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਅ, ਜਿਹੜਾ ਆ ਸੰਗਤ ਨੂੰ ਉਹੋ ਜੀ ਜਿਹੜਾ ਆ ਜਾਨੀ ਨੁਕਸਾਨ ਜਿਹੜਾ ਆ ਨਹੀਂ ਹੋਇਆ। ਤੇ ਬੱਸ ਜਿਹੜੀ ਤੁਸੀਂ ਦੇਖਦੇ ਪਏ ਹੋ ਆਪਣੀਆਂ ਤਸਵੀਰਾਂ ਦੇ ਵਿੱਚ ਡਿਵਾਈਡਰ ਦੇ ਉੱਤੇ ਜਾ ਕੇ ਪਲਟੀ ਹੋਈ ਹੈ। ਦੱਸਿਆ ਜਾ ਰਿਹਾ ਕਿ ਇੱਥੇ ਬੱਸ ਦੇ ਡਰਾਈਵਰ ਦਾ ਹੀ ਕਸੂਰ ਕੱਢਿਆ ਜਾ ਰਿਹਾ, ਜਿਹਦੇ 'ਚ ਕੁਝ ਸੰਗਤਾਂ ਨੇ ਵੀ ਇਹੀ ਕਿਹਾ ਕਿ ਡਰਾਈਵਰ ਨੇ ਜਿਹੜਾ ਆ ਗਲਤੀ ਦੇ ਨਾਲ ਜਿਹੜਾ ਆ ਓਵਰਟੇਕ ਕਰਨ ਦੇ ਚੱਕਰ ਦੇ ਵਿੱਚ ਅ, ਬੱਸ ਜਿਹੜੀ ਡਿਵਾਈਡਰ ਦੇ ਨਾਲ ਮਾਰ ਦਿੱਤੀ ਹੈ। ਤੁਸੀਂ ਦੇਖਦੇ ਪਏ ਹੋ ਆਪਣੀਆਂ ਤਸਵੀਰਾਂ ਆਪਣੀ ਸਕਰੀਨ ਦੇ ਉੱਤੇ ਜੋ ਕਿ ਭੇਜੀਆਂ ਨੇ ਸਾਨੂੰ ਸਾਡੇ ਪੱਤਰਕਾਰ ਵਿੱਕੀ ਮਲਕ ਨੇ। ਆਪਣੀ ਰਾਏ ਤੇ ਸੁਝਾਅ ਦੇਣ ਦੇ ਲਈ ਕਮੈਂਟ ਜ਼ਰੂਰ ਕਰੋ, ਲਾਈਕ ਕਰਕੇ ਵੀਡੀਓ ਨੂੰ ਸ਼ੇਅਰ ਕਰ ਦਿਓ, ਨਾਲ ਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ ਅਗਲੀਆਂ ਖਬਰਾਂ ਦੇਖਣ ਦੇ ਲਈ। ਧੰਨਵਾਦ।
ਭਾਜੀ, ਕੀ ਨਾਮ ਤੁਹਾਡਾ?
ਗੁਰਲਾਲ ਸਿੰਘ ਜੀ।
ਥੋੜਾ ਸਰ, ਕੀ ਘਟਨਾ ਹੋਈ ਹੈ ਜਿਹੜੀ ਹੋਈ ਹੈ?
ਭਾਈ, ਅਸੀਂ ਫੁੱਟਬਾਲੀ ਨਾਲ ਆਉਂਦੇ ਆ, ਠੀਕ ਆ, ਬੱਸ ਆਉਂਦੀ ਸੰਗਤ ਲੈ ਕੇ, ਗਾੜੀ ਵਾਲੇ ਕਨੈਕਟਰ ਨਾਲ ਟਰਾਲੀ ਜਾਣ ਡਈ ਆ, ਉਹਨੇ ਇੱਕਦਮ ਹੀ ਕੱਟ ਮਾਰੀ ਬੱਸ ਵਾਲੇ ਨੇ ਆਣ ਕੇ, ਇਹ ਫੁੱਟਬਾਲ ਤੇ ਘੁੰਮ ਕੇ ਆਣ ਕੇ ਫੇਰ ਆਣੇ ਪਲਟੀ।
ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਤੇ ਕਾਫੀ ਆ, ਉਹਨਾਂ ਦੇ ਕੁਝ ਨਹੀਂ ਹੋਇਆ, ਉਹਨਾਂ ਦੇ ਬਚਾਅ ਹੀ ਆ।
ਤੇ ਬੱਸ ਕਿੰਨਾ ਦੀ ਸੀ ਹੈਗੀ?
ਇਹ ਸਕੂਲ ਦੀ ਆ ਬੱਸ।
ਦੇ ਵਿੱਚ ਕੌਣ ਸੀ ਹੈਗੇ?
ਸੰਗਤ ਹੀ ਭੰਡਾਰੇ ਜਾਣ ਦੇ।
ਕਿਹੜੀ ਕਾਹਦੀ ਸੰਗਤ ਡੇਰੇ ਕੋਲ ਦੀ ਸੀਗੀ?
ਡੇਰੇ ਵਾਲਿਆਂ ਦੀ ਹੈ।
ਉੱਥੇ ਵੀ ਕੋਈ ਨੁਕਸਾਨ ਹੋਇਆ ਕਿ ਨਹੀਂ?
ਉਹਨਾਂ ਦੇ ਕਿਸੇ ਦੇ ਨਹੀਂ ਸਾਟਾਂ ਮੇਟਾਂ।
ਉਹ ਕਿੱਥੇ ਚਲ ਗਏ ਮੁੰਡੇ ਸਾਰੇ?
ਉਹ ਭੱਜ ਗਏ ਸਾਰੇ।
ਤੁਹਾਡਾ ਕੀ ਟਿੱਪਰ ਸੀ?
ਮੇਰਾ ਟੱਕਰ।
ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ?
ਸਾਡਾ ਤਾਂ ਬਥੇਰਾ ਹੋ ਗਿਆ। ਚੱਲ ਚੱਲ।
ਭਾਜੀ, ਕੀ ਨਾਮ ਤੁਹਾਡਾ?
ਸੰਜੂ ਹੈ ਮੇਰਾ ਨਾਮ।
ਸਰ, ਜਿਹੜਾ ਐਕਸੀਡੈਂਟ ਹੋਇਆ, ਕੀ ਕਾਰਨ ਹੋਇਆ ਇੱਥੇ ਹਾਈਵੇ ਤੇ?
ਐਕਸੀਡੈਂਟ ਇਦਾਂ ਹੋਇਆ ਕਿ ਅਸੀਂ ਆਪਣਾ ਰਾਉਂਡ ਕੱਢ ਕੇ ਆ ਰਹੇ ਸੀਗੇ, ਸਾਨੂੰ ਫੋਨ ਆਇਆ ਕਿ ਆਪਣਾ ਮੱਲੂ ਦੁਆਰੇ ਲਾਗੇ ਐਕਸੀਡੈਂਟ ਹੋਇਆ ਬੱਸ ਤੇ ਟਰੱਕ ਦਾ, ਜਿਹੜੀ ਕਿ ਆਪਣਾ ਬੱਸ ਜਿਹੜੀ ਰੌਂਗ ਸਾਈਡ ਸੀਗੀ ਤੇ ਬੱਸ ਵਾਲੇ ਦੀ ਗਲਤੀ ਤੇ ਬੱਸ ਵਾਲਾ ਮੌਕੇ ਤੇ ਆਪਣਾ ਫਰਾਰ ਹੋ ਗਿਆ।
ਸਰ, ਇੱਕੋ ਸਾਈਡ ਤੋਂ ਦੋਨੇ ਆ ਰਹੇ ਸੀ?
ਇੱਕੋ ਸਾਈਡ ਤੋਂ ਦੋਵੇਂ ਆ ਰਹੇ ਸੀਗੇ। ਉਹ ਬੱਸ ਜਿਹੜੀ ਹੈਗੀ ਉਹਦੇ ਸੰਗਤ ਸੀਗੀ ਬਿਆਸ ਵਾਲਿਆਂ ਦੀ ਤੇ ਉਹ ਬੱਸ ਵਾਲੇ ਦੀ ਗਲਤੀ ਹੈ ਤੇ ਉਹਦੇ ਕਰਕੇ ਉਹ ਜਿਹੜੀ ਟਰੱਕ ਜਿਹੜਾ ਉਹ ਪਲਟ ਗਿਆ ਵਾ।
ਨੁਕਸਾਨ ਨੁਕਸੂਨ ਕੋਈ ਹੋਇਆ ਇਹਨਾਂ ਦਾ?
ਨੁਕਸਾਨ ਬਚਾਅ ਹੋਇਆ ਜੀ, ਦੋਵਾਂ ਦਾ ਬਚਾਅ ਹੋਇਆ। ਉਹ ਡਰਾਈਵਰ ਦੇ ਟਿੱਪਰ ਵਾਲੇ ਤੇ ਮਾੜੀ ਮੋਟੀ ਆਪਣਾ ਰਗੜ ਲੱਗੀ ਹੈ, ਬਾਕੀ ਬ- ਬੱਸ ਵਾਲਾ ਦਾ ਬਚਾਅ ਜੀ।
ਤੇ ਬੱਸ ਵਾਲੇ? ਪਤਾ ਕੋਈ ਬੱਸ ਕਿੱਥੇ ਜਾ ਰਹੀ ਸੀ?
ਬੱਸ ਤੇ ਹੁਣ ਲੱਗਦੀ ਸਕੂਲ ਵਾਲੀ ਆ ਤੇ ਉਦਾਂ ਕਹਿੰਦੇ ਸੀ ਸੰਗਤ ਹੀ ਵਿੱਚ ਤੇ ਸੰਗਤ ਦਾ ਬਚਾਅ ਵਾ।
ਠੀਕ ਹੈ ਸਰ, ਇਹ 'ਚ ਫਿਰ ਕੋਈ ਸੱਟ ਸੁੱਟ ਤੇਜ਼ ਲੱਗੀ ਸੀ?
ਨਹੀਂ, ਸੱਟ ਸੁੱਟ ਜੀ ਤੇ ਕਿਸੇ ਦੇ ਨਹੀਂ ਲੱਗੀ। ਸਾਨੂੰ ਫੋਨ ਆਇਆ ਸੀਗਾ, ਅਸੀਂ ਮੌਕੇ ਤੇ ਆ ਕੇ ਸੇਫਟੀ ਦਿੱਤੀ ਜਾਂ ਕਿ ਹੋਰ ਕੋਈ ਟ੍ਰੈਫਿਕ ਜਿਹੜੀ ਡਿਸਟਰਬ ਨਾ ਹੋਵੇ ਜਾਂ ਹੋਰ ਕੋਈ ਐਕਸੀਡੈਂਟ ਨਾ ਹੋਵੇ। ਇਸ ਕਰਕੇ ਅਸੀਂ ਬੱਸ ਨੂੰ ਆਪਣਾ ਅ, ਕੋਨਾ ਲਾਤੀ, ਜਿਹੜੀ ਸਾਡਾ ਆਪਣਾ ਫਰਜ਼ ਬਣਦਾ ਸੀਗਾ ਅਸੀਂ ਪੂਰਾ ਕੀਤਾ ਤੇ ਬਾਕੀ ਠੀਕ ਹੈ, ਨੁਕਸਾਨ ਨਹੀਂ ਹੋਇਆ।
ਸਰ, ਕਿੰਨੇ ਕੁ ਵਜੇ ਦੀ ਘਟਨਾ ਹੈ ਜਿਹੜੀ ਹੈਗੀ?
ਇਹ ਤਕਰੀਬਨ ਆਪਣਾ ਡੇਢ ਘੰਟਾ ਹੋ ਗਿਆ। ਕੋਈ ਸਾਨੂੰ ਫੋਨ ਆਇਆ ਸੀਗਾ ਸਾਢੇ ਕੁ ਛੇ ਵਜੇ, ਹਾਂਜੀ।
ਸਾਢੇ ਕੁ ਛੇ ਵਜੇ ਲਾ ਲਓ। ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਜੱਗਾ ਜੀ।
ਇਹ ਕੀ ਘਟਨਾ ਹੋਈ ਹੈ?
ਘਟਨਾ ਇਹ ਗੱਡੀਆਂ ਹੀ ਆਉਣ ਦੇ ਦੋਵੇਂ ਚਾਹ ਪੀ ਕੇ ਤੁਰੇ ਢਾਬੇ ਤੋਂ ਤੇ ਓਵਰ ਸਪੀਡ ਬੱਸ ਆਉਣ ਡਈ ਤੇ ਇਹਨੇ ਪਤਾ ਨੀ ਕਾਰ ਟਰਾਲੀ ਵੀ ਆਉਣ ਡਈ ਨਾਲ ਕਾਰ ਹੀ, ਉਹਨੂੰ ਬਚਾਉਣਾ ਜਾਂਦਾ ਸਾਡੇ ਗਾੜੀ ਨੇ ਓਵਰਟੇਕ ਕਰਕੇ ਤੇ ਯਕਦਮ ਕੱਟਤੀ ਗੱਡੀ। ਪਹਿਲਾਂ ਮੇਰੇ ਵਾਲੀ ਗੱਡੀ 'ਚ ਮਾਰ ਲੱਗਾ ਸੀ, ਉਹ ਤੋਂ ਮੈਂ ਬਚਾਅ ਕਰਕੇ ਤੇ ਆਪਣੀ ਗੱਡੀ ਹੌਲੀ ਕੀਤੀ, ਬਾਅਦ ਚ ਬਾਰਾਂ ਚੱਕੀ 'ਚ ਮਾਰਤੀ, ਅੱਗੇ ਅੱਗੇ ਮਾਰ ਕੇ ਤੇ ਬਾਅਦ ਵਿੱਚ ਪਲਟ ਗਈਆਂ ਇਦਾਂ ਸੰਗਤੀ ਵਿੱਚ ਡੇਰੇ ਦੀ। ਆਹ ਨੁਕਸਾਨ ਹੋਇਆ ਜੀ।
ਇਹ ਦੂਸਰੇ ਰੋਡ ਤੇ ਕਿਸ ਤਰ੍ਹਾਂ ਇੱਧਰ ਨੂੰ ਆ ਗਏ?
ਭਾਈ, ਜਦੋਂ ਗੱਡੀ ਸਾਡੀ ਫੁੱਟਬਾਲ ਦੇ ਨਾਲ ਆਉਣ ਡਈ ਆ, ਇਹਨੇ ਓਵਰਟੇਕ ਕੀਤਾ, ਇਹਨੇ ਯਕਦਮ ਜੋ ਟਰਾਲੀ ਨੂੰ ਤੇ ਕਾਰ ਨੂੰ ਬਚਾਉਂਦਾ ਬਚਾਉਂਦਾ ਸਾਡੇ ਗਾੜੀ ਕਰਤੀ ਇਹਨੇ। ਇਹਦੇ ਤੋਂ ਬਾਅਦ ਵਿੱਚ ਬੱਸ ਸਿੱਧੀ ਨਹੀਂ ਹੋਈ। ਸਾਡੇ ਕੋਲ ਵੀਡੀਓ ਪ੍ਰੂਫ ਬਣਿਆ ਵਾ ਕਿ ਸੰਗਤ ਆਪ ਕਹਿੰਦੀ ਪਈ ਕਿ ਡਰਾਈਵਰ ਦਾ ਕਸੂਰ ਆ। ਡਰਾਈਵਰ ਬਾਅਦ ਵਿੱਚ ਮੌਕੇ ਤੇ ਭੱਜ ਗਿਆ।
ਤੁਸੀਂ ਕਿੱਥੋਂ ਆਏ, ਕਿੱਥੇ ਜਾਣਾ ਸੀ?
ਅਸੀਂ ਪਠਾਨਕੋਟ ਤੋਂ ਆਏ, ਅੰਮ੍ਰਿਤਸਰ ਜਾਣਾ, ਰੇਤਾ ਭਰੀ।
ਕੀ ਲੈ ਕੇ ਆਏ ਸੀ?
ਰੇਤਾ।
ਤੇ ਉਹ ਡੇਰੇ ਦੀ ਬੱਸ?
ਹਾਂਜੀ, ਡੇਰੇ ਦੀ।